ਅੱਜ ਮਾਨਸਾ ਦੇ ਸਰਕਾਰੀ ਸਕੂਲ ਮਾਨਸਾ ਖੁਰਦ ਵਿਖੇ ਕਰਵਾਇਆ ਗਿਆ ਵਿਦਿਅਕ ਸਮਾਰੋਹ ਅਤੇ ਪਾਏ ਗਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ। ਤੇ ਕਈ ਦਿਨਾਂ ਤੋਂ ਚੱਲ ਰਿਹਾ ਸੀ ਮਾਨਸਾ ਦੇ ਸਰਕਾਰੀ ਸਕੂਲ ਮਾਨਸਾ ਖੁਰਦ ਵਿਖੇ ਇਹ ਪ੍ਰੋਗਰਾਮ। ਹਰ ਸਾਲ ਦੀ ਤਰ੍ਹਾਂ ਬਾਬਾ ਸ਼੍ਰੀ ਚੰਦ ਬਿਰਕਤ ਕੁਟੀਆ, ਸਵਾਮੀ ਨਿਰੰਜਨ ਦੇਵ ਜੀ ਦੇ ਉਦਾਸੀਨ ਆਸ਼ਰਮ ਸਮ- ਅਤੇ ਸਕੂਲ ਸਟਾਫ ਅਤੇ ਗ੍ਰਾਮ ਪੰਚਾਇਤ ਦੇ ਸਹਿਯੋਗ ਦੇ ਨਾਲ ਹਰ ਸਾਲ ਇਹ ਸਮਾਗਮ ਕਰਵਾਇਆ ਜਾਂਦਾ ਹੈ, ਜਿੱਥੇ ਅਖੰਡ ਪਾਠ ਸਾਹਿਬ ਕਰਵਾਏ ਜਾਂਦੇ ਨੇ। ਤੇ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਗਏ, ਜਿੱਥੇ ਵੱਡੀ ਗਿਣਤੀ ਦੇ ਵਿੱਚ ਗ੍ਰਾਮ ਪੰਚਾਇਤ ਅਤੇ ਪਿੰਡ ਨਿਵਾਸੀ ਪਹੁੰਚੇ ਅਤੇ ਦੂਰੋਂ ਦੂਰੋਂ ਸੰਗਤਾਂ ਵੀ ਪਹੁੰਚੀਆਂ ਜੋ ਬਾਬਾ ਸ਼੍ਰੀ ਚੰਦ ਬਿਰਕਤ ਕੁਟੀਆ ਦੇ ਵਿੱਚ ਜਾਂਦੇ ਨੇ। ਤਾਂ ਦੋਸਤੋ, ਅੱਜ ਵਿਦਿਅਕ ਸਮਾਰੋਹ ਸਰਕਾਰੀ ਸਕੂਲ ਮਾਨਸਾ ਖੁਰਦ ਵਿਖੇ ਕਰਵਾਇਆ ਗਿਆ, ਜਿੱਥੇ ਸਾਰਾ ਸਟਾਫ ਮੌਜੂਦ ਸੀ ਅਤੇ ਮਾਨਸਾ ਦੀਆਂ ਮਸ਼ਹੂਰ ਹਸਤੀਆਂ ਵੀ ਪਹੁੰਚੀਆਂ, ਜਿਨ੍ਹਾਂ ਦੇ ਵਿੱਚ ਮਾਨਸਾ ਦੇ ਐਮਐਲਏ ਵੀ ਸੀ ਅਤੇ ਹੋਰ ਵੀ ਕਈ ਆਗੂ ਵੀ ਜਿਹੜੇ ਮੌਜੂਦ ਸੀ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜਿੱਥੇ ਅੱਜ ਵਿਦਿਅਕ ਸਮਾਰੋਹ ਕਰਵਾਇਆ ਗਿਆ, ਉੱਥੇ ਹੀ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਵੀ ਪਾਏ ਗਏ ਅਤੇ ਸਾਰੇ ਸਟਾਫ ਅਤੇ ਬਾਬਾ ਪਰਸ਼ੋਤਮ ਦਾਸ ਜੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਹ ਸਮਾਗਮ ਹਰ ਸਾਲ ਕੁ- ਅ, ਵਿਰਕਤ ਕੁਟੀਆ ਵੱਲੋਂ ਵੀ ਕਰਵਾਇਆ ਜਾਂਦਾ ਹੈ ਤੇ ਸਟਾਫ ਅਤੇ ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ ਕਰਾਇਆ ਜਾਂਦਾ ਹੈ। ਸੁਣੋ ਕੀ ਕਿਹਾ ਤੇ ਕਰ-
ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ। ਅ, ਅੱਜ ਸ਼੍ਰੀ ਰਾਮ ਨਵਮੀ ਦਾ ਤਿਉਹਾਰ ਵੀ ਹੈ ਔਰ ਮਾਨਸਾ ਖੁਰਦ ਵਿਖੇ ਸਕੂਲ ਵਿੱਚ ਖੜੇ ਆ। ਸ਼੍ਰੀ ਅ, ਅ, ਸੁ- ਸੁਖਮਨੀ ਸਾਹਿਬ ਦੇ, ਮੇਰੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਅ, ਭੋਗ ਪੈ ਰਹੇ ਨੇ ਔਰ ਕਿਉਂਕਿ ਛੋਟੀ ਮਾਨਸਾ ਬ੍ਰਿਕਤ ਕੁਟੀਆ ਦੇ ਸੰਤ ਜਿਹੜੇ ਕਿ ਪਰਉਪਕਾਰੀ ਕੰਮਾਂ ਲਈ, ਸਮਾਜ ਦੇ ਸਾਹਮਣੇ ਸਾਂਝੇ ਸਾਰੇ ਕੰਮਾਂ ਲਈ ਜਾਣੇ ਜਾਂਦੇ ਨੇ, ਉਹਨਾਂ ਵੱਲੋਂ ਅੱਜ ਇੱਕ ਵਿਦਿਅਕ ਪ੍ਰੋਗਰਾਮ ਰੱਖਿਆ ਗਿਆ। ਨਾਲ ਛੋਟੀ ਮਾਨਸਾ ਦੀ ਗ੍ਰਾਮ ਪੰਚਾਇਤ ਔਰ ਸਾਰੇ ਪਤਵੰਤੇ ਅ, ਸਾਡੇ ਅ, ਹਾਂ, ਨਗਰ ਵਾਸੀਆਂ ਵੱਲੋਂ ਹਰਿੰਦਰ ਜੀ ਖੜੇ ਨੇ, ਅ, ਆਪਣੇ ਗਗਨ ਜੀ ਖੜੇ ਨੇ ਔਰ ਹੋਰ ਸਾਰੇ ਮੋਫਰ ਸਾਹਿਬ ਖੜੇ ਨੇ ਔਰ ਇੱਕ ਵਿਦਿਅਕ ਪ੍ਰੋਗਰਾਮ ਰੱਖਿਆ, ਕਿਉਂਕਿ ਸ- ਸਾਰਾ ਸਰਕਾਰ ਦਾ ਵੀ ਤਾਂ ਹੈ ਹੀ ਹੈ ਕਿ ਅਸੀਂ ਵਿਦਿਅਕ ਆਪਣੇ ਬੱਚਿਆਂ ਨੂੰ ਇੱਕ ਵਿੱਦਿਆ ਦਾ ਮਿਆਰ ਉੱਚਾ ਚੱਕ ਕੇ ਉਸ ਲੈਵਲ ਤੱਕ ਲੈ ਕੇ ਜਾਣਾ ਹੈ, ਤਾਂ ਜੋ ਸਾਡੇ ਬੱਚੇ ਜਿਹੜੇ ਬਾਹਰ ਦਾ ਰੁਖ ਕਰ ਰਹੇ ਸੀ, ਅੱਜ ਪੜ੍ਹ ਲਿਖ ਕੇ ਆਪਣੇ ਪੰਜਾਬ ਦਾ, ਆਪਣੇ ਪਿੰਡ ਦਾ, ਆਪਣੇ ਏਰੀਏ ਦਾ ਨਾਮ ਰੌਸ਼ਨ ਕਰਨ। ਸੋ ਮੈਂ ਨਗਰ ਵਾਸੀਆਂ ਦਾ, ਸੰਤਾਂ ਦਾ, ਪੰਚਾਇਤ ਦਾ, ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਬੜਾ ਇਹ ਖੂਬਸੂਰਤ ਪ੍ਰੋਗਰਾਮ, ਜਿੱਥੇ ਅ, ਸਾਨੂੰ ਧਰਮ ਨਾਲ ਜੋੜਦਾ ਹੈ, ਉੱਥੇ ਵਿੱਦਿਆ ਦੇ ਨਾਲ ਜੋੜਦਾ ਉਹ ਪ੍ਰੋਗਰਾਮ ਕਰਾਇਆ। ਸੋ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਔਰ ਸਰਕਾਰ ਵੱਲੋਂ ਹਰ ਪੋਸੀਬਲ ਮਦਦ ਅ, ਇਹ ਸਕੂਲ ਦੀ ਡਿਵੈਲਪਮੈਂਟ ਲਈ ਜਿਹੜੇ ਵੀ ਸਾਡੇ ਸੱਜਣ ਕਹਿਣਗੇ, ਉਹਦੇ ਹਰ ਹਾਲਤ 'ਚ ਉਹ ਸਾਰਾ ਪੂਰਾ ਕੀਤਾ ਜਾਊਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਜ ਦਾ ਜੋ ਸਮਾਗਮ ਨਵੇਂ ਸੈਸ਼ਨ ਦੀ ਆਰੰਭਤਾ ਦੇ ਸੰਬੰਧ ਦੇ ਵਿੱਚ ਔਰ ਸਵਾਮੀ ਨਿਰੰਜਨ ਦੇਵ ਜੀ ਮਹਾਰਾਜ ਜੀ ਦੀ ਯਾਦ ਨੂੰ ਸਮਰਪਿਤ ਇਹ ਸਮਾਗਮ ਕੀਤਾ ਗਿਆ। ਇਹਦੇ ਵਿੱਚ ਧਾਰਮਿਕ ਸ਼ਖਸੀਅਤਾਂ ਔਰ ਇਲਾਕੇ ਦੇ ਜਿੰਨੇ ਸਾਡੇ ਟੀਚਰ ਸਾਹਿਬਾਨ, ਜਿਨ੍ਹਾਂ ਦੀਆਂ ਕੁਝ ਉਪਲਬਧੀਆਂ ਇਸ ਇਲਾਕੇ ਦੇ ਵਿੱਚ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਔਰ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਨੇ ਇਸ ਵਿੱਦਿਅਕ ਖੇਤਰ ਦੇ ਵਿੱਚ, ਖੇਡਾਂ ਦੇ ਖੇਤਰ ਦੇ ਵਿੱਚ ਇਸ ਸਕੂਲ ਨੂੰ ਅੱਗੇ ਤੱਕ ਰੋਸ਼ਨ ਕੀਤਾ। ਇਸ ਕਰਕੇ ਅੱਜ ਦਾ ਇਹ ਸਮਾਗਮ ਸਮੁੱਚੇ ਨਗਰ ਦੇ ਔਰ ਇਲਾਕੇ ਦੀ ਸੰਗਤ ਦੇ ਸਹਿਯੋਗ ਦੇ ਨਾਲ, ਗ੍ਰਾਮ ਪੰਚਾਇਤਾਂ ਦੇ ਸਹਿਯੋਗ ਦੇ ਨਾਲ ਔਰ ਧਾਰਮਿਕ ਜਿੰਨੀਆਂ ਸਾਡੀਆਂ ਸੰਸਥਾਵਾਂ ਨੇ ਉਹਨਾਂ ਦੇ ਸਹਿਯੋਗ ਨਾਲ, ਸਾਡੇ ਨਗਰ ਦੇ ਗੁਰਦੁਆਰਾ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਔਰ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਬੁੱਢਾ ਦਲ ਦੀ ਛਾਉਣੀ ਜੋ ਹੈ, ਔਰ ਤੀਸਰਾ ਸਾਡਾ ਜਿਹੜਾ ਹੈਗਾ ਬੱਚਿਆਂ ਦਾ ਜਿਹੜਾ ਮਾਨਸੀਆ ਸਪੋਰਟਸ ਕਲੱਬ, ਉਹਨਾਂ ਸਾਰਿਆਂ ਵੱਲੋਂ ਇਸ ਸਮਾਗਮ ਨੂੰ ਔਰ ਟੀਚਰ ਸਾਹਿਬਾਨਾਂ ਨੇ ਬਹੁਤ ਮਿਹਨਤ ਦੇ ਨਾਲ ਇਸ ਸਮਾਗਮ ਨੂੰ ਮਨਾਇਆ ਔਰ ਬਹੁਤ ਵਧੀਆ ਇਹ ਜਿਹੜਾ ਹੈ ਸਮਾਗਮ ਨਿਬੜਿਆ। ਮਹਾਰਾਜ ਦੀ ਕਿਰਪਾ ਰਹੇ, ਇਸੇ ਤਰ੍ਹਾਂ ਹੀ ਇਹ ਅੱਗੇ ਵੱਧਦਾ ਤੇ ਫੁੱਲਦਾ ਰਹੇ।
ਮੈਂ ਮਨਮਿੰਦਰ ਕੌਰ, ਸਰਕਾਰੀ ਮਿਡਲ ਸਕੂਲ ਮਾਨਸਾ ਖੁਰਦ। ਇਹ ਬਾਬਾ ਸ਼੍ਰੀ ਪੁਰਸ਼ੋਤਮ ਦਾਸ ਜੀ ਹਰ ਸਾਲ ਸਾਲਾਨਾ ਪ੍ਰੋਗਰਾਮ ਕਰਾਉਂਦੇ ਆ, ਵਿੱਦਿਅਕ ਪ੍ਰੋਗਰਾਮ ਕਰਾਉਂਦੇ ਨੇ। ਉਹਨਾਂ ਨੇ ਉਪਰਾਲਾ ਕੀਤਾ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਸਮੂਹ ਨਗਰ ਨਿਵਾਸੀਆਂ ਦਾ ਵੀ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ ਤੇ ਮੈਂ ਚਾਹੁੰਦੀ ਹਾਂ ਇਹ ਹਰ ਸਾਲ ਇਸ ਤਰ੍ਹਾਂ ਹੀ ਹੁੰਦਾ ਰਹੇ। ਹਾਂਜੀ, ਹੁਣ ਸਰਕਾਰੀ ਸਕੂਲਾਂ ਦੇ ਵਿੱਚ ਸਰਕਾਰ ਵੱਲੋਂ ਸਮਾਰਟ ਬੋਰਡ ਕਲਾਸਿਸ ਵਗੈਰਾ ਸਟਾਰਟ ਨੇ, ਤਾਂ ਪੜ੍- ਬੱਚਿਆਂ ਨੂੰ ਜਿਹੜੀ ਪੜ੍ਹਾਈ ਹੈ ਉਹ ਸਮਾਰਟ ਬੋਰਡ ਕਲਾਸਿਸ ਤੇ ਸ਼ੁਰੂ ਕੀਤੀ ਜਾਂਦੀ ਹੈ। ਬਾਕੀ ਇਸ ਤੇ ਜਿਹੜਾ ਮਾਹੌਲ ਹੈ, ਐਡਮਿਸ਼ਨਸ ਨੇ ਉਹ ਵੱਧ ਰਹੀਆਂ ਨੇ ਦਿਨੋਂ ਦਿਨੋਂ, ਤੇ ਮੈਂ ਲੋਕਾਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਉਹ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਜ਼ਰੂਰ ਪੜ੍ਹਾਉਣ।
ਮੈਂ ਕਮਲਪ੍ਰੀਤ ਕੌਰ, ਸਰਕਾਰੀ ਪ੍ਰਾਇਮਰੀ ਸਕੂਲ ਮਾਨਸਾ ਖੁਰਦ ਦੀ ਐਚ ਟੀ। ਮੈਨੂੰ ਬਹੁਤ ਇਸ ਪਿੰਡ ਤੇ ਮਾਣ ਹੈ ਕਿ ਜਦੋਂ ਮੈਂ ਇਸ ਸਕੂਲ ਦੇ ਵਿੱਚ ਆਈ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ, ਤਾਂ ਇੱਥੇ ਸਿਰਫ ਪਚਾਨਵੇਂ ਬੱਚਿਆਂ ਦੀ ਗਿਣਤੀ ਸੀ ਤੇ ਅੱਜ ਇਸ ਸਕੂਲ ਦੇ ਵਿੱਚ ਦੋ ਸੌ ਪੱਚੀ ਬੱਚਿਆਂ ਦੀ ਗਿਣਤੀ ਹੈ। ਤੇ ਇਹ ਜਿਹੜਾ ਸਮਾਗਮ ਸਮਾਗਮ ਕਰਵਾ ਰਹੇ ਨੇ, ਇਹ ਸਾਡੇ ਸੰਤ ਪੁਰਸ਼ੋਤਮ ਦਾਸ ਜੀ ਦੀ ਮਿਹਰਬਾਨੀ ਦੇ ਨਾਲ ਪਿਛਲੇ ਸਾਲ ਤੋਂ ਇਹ ਸਟਾਰਟ ਕੀਤਾ ਤੇ ਉਹਨਾਂ ਨੇ ਪ੍ਰਣ ਕੀਤਾ ਕਿ ਇਸ ਵਿੱਦਿਅਕ ਸੈਸ਼ਨ ਦਾ ਦੀ ਜਿਹੜੀ ਸ਼ੁਰੂਆਤ ਹੈ ਉਹ ਇੱਥੋਂ ਹੀ ਕਰਿਆ ਕਰਾਂਗੇ, ਪਾਠ ਤੋਂ ਸ਼ੁਰੂ ਕਰਕੇ। ਤੇ ਇਸ ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਇਸ ਪਾਠ ਦੇ ਨਾਲ ਇਸ ਪਿੰਡ ਦੇ ਵਾਸੀ, ਬੱਚਿਆਂ ਦੇ ਮਾਪੇ ਜੁੜੇ ਨੇ। ਇਸ ਨਾਲ ਬੱਚਿਆਂ ਦਾ ਦਾਖਲਾ ਵੀ ਵੱਧਦਾ ਹੈ, ਕਿਉਂਕਿ ਜਦੋਂ ਉਹ ਸਕੂਲ ਦੇ ਵਿੱਚ ਆ ਕੇ ਦੇਖਦੇ ਨੇ, ਮੈਂ ਪੂਰੇ ਮਾਣ ਨਾਲ ਕਹਿੰਦੀ ਹਾਂ ਕਿ ਆਪਣੇ ਪ੍ਰਾਈਵੇਟ ਸਕੂਲ ਦਾ ਬੱਚਾ ਤੇ ਸਾਡੇ ਸਕੂਲ ਦੇ ਬੱਚੇ ਦਾ ਤੁਸੀਂ ਕੰਪੀਟੀਸ਼ਨ ਕਰ ਲਓ ਕਿਤੇ ਵੀ, ਸਾਡੇ ਸਕੂਲ ਦੇ ਵਿੱਚ ਤੇ ਸਾਡੇ ਬੱਚਿਆਂ ਦੇ ਵਿੱਚ, ਸਾਡੇ ਅਧਿਆਪਕਾਂ ਦੇ ਵਿੱਚ ਕਮੀ ਨਹੀਂ ਹੈ। ਧੰਨਵਾਦ ਜੀ।